ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵੋਟਰਾਂ ਵਿੱਚ ਭਾਰੀ ਉਤਸ਼ਾਹ। ਬਲਾਕ ਛਾਜਲੀ ਦੇ ਜੋਨ ਸੰਗਤਪੁਰਾ ਵਿੱਚ ਵੋਟਰਾਂ ਦੀਆਂ ਲੱਗੀਆਂ ਲੰਮੀਆਂ ਕਤਾਰਾਂ। ਕੀ ਨਾਂ ਹੈ ਜੀ ਤੁਹਾਡਾ?
ਸੁਜਾਨ ਕੌਰ।
ਤੁਸੀਂ ਵੋਟ ਪਾਇਆ ਹੈ ਜੀ?
ਹਾਂਜੀ, ਪਾਇਆ।
ਕਿਵੇਂ ਲੱਗ ਰਿਹਾ ਤੁਹਾਨੂੰ, ਕੋਈ ਦਿੱਕਤ ਤਾਂ ਨਹੀਂ ਆਈ?
ਦੇਖੋ ਵੀ, ਮੈਨੂੰ ਤਾਂ ਵਧੀਆ ਲੱਗ ਰਿਹਾ ਭਾਈ।
ਇਹਨਾਂ ਨੇ ਤੁਹਾਡੇ ਲਈ ਕੋਈ ਆ ਜਿਹੜੇ ਤੁਸੀਂ ਤੁਰ ਨਹੀਂ ਸਕਦੇ, ਕੋਈ ਵੀਲ ਚੇਅਰ ਨਹੀਂ ਰੱਖਿਆ ਕੋਈ? ਸਰਪੰਚ ਸਾਹਿਬ, ਕਿਵੇਂ ਚੱਲ ਰਿਹਾ ਵੋਟਾਂ ਦਾ ਕੰਮ?
ਵਧੀਆ ਚੱਲ ਰਿਹਾ ਜੀ।
ਪੂਰੀ ਅਮਨ ਸ਼ਾਂਤੀ ਨਾਲ ਹੈ ਜੀ?
ਜਮਾ ਪੂਰੀ ਅਮਨ ਸ਼ਾਂਤੀ।
ਕਿਸ ਉਮੀਦਵਾਰ ਦੀ ਜਿੱਤ ਲਾ ਰਹੇ ਹੋ ਤੁਸੀਂ?
ਹਲੇ ਕਿਸੇ ਦੀ ਨਹੀਂ ਲਾ ਰਹੇ।
ਕੀ ਲੱਗ ਰਿਹਾ ਤੁਹਾਨੂੰ?
ਵੋਟਾਂ ਹੀ ਪੋਲ ਘੱਟ ਹੋ ਰਹੀ ਹੈ ਬਹੁਤ।
ਰੀਜਨ ਕੀ ਹੈ?
ਹਾਲੇ ਤੱਕ 200 ਪਈ ਹੈ, ਲੋਕ ਨਿਕਲ ਕੇ ਰਾਜੀ ਨਹੀਂ ਨਿਕਲ।
ਹੋਰ ਵੋਟ ਵੀ ਕਿੰਨੀ ਹੈ ਪਿੰਡ ਦੀ ਟੋਟਲ?
ਵੋਟ 900 ਦੇ ਗੇੜ 'ਚ ਹੈ।
900।
ਹਾਂ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਮਨਦੀਪ ਸਿੰਘ ਜੀ, ਅੱਜ ਵੋਟਾਂ ਦਾ ਕੰਮ ਚੱਲ ਰਿਹਾ, ਕਿੱਦਾਂ ਚੱਲ ਰਿਹਾ ਤੁਹਾਡੇ ਪਿੰਡ ਦੇ ਵਿੱਚ?
ਅੱਜ ਵੋਟਾਂ ਦਾ ਕੰਮ ਪੂਰੇ ਹਰਸ਼ੋਲਾਸ ਨਾਲ ਵਧੀਆ ਚੱਲ ਰਿਹਾ ਹੈ ਤੇ ਸਾਰੇ ਲੋਕਾਂ ਨੂੰ ਵਧੀਆ ਉਤਸ਼ਾਹ ਹੈ, ਭਾਈਚਾਰੇ ਦੇ ਪ੍ਰੇਮ ਨਾਲ ਸਾਰੇ ਰਲ ਮਿਲ ਕੇ ਵੋਟਾਂ ਪਾ ਰਹੇ ਨੇ।
ਕੋਈ ਕਿਸੇ ਕਿਸਮ ਦੀ ਗੜਬੜੀ ਦੀ ਸ਼ੰਕਾ?
ਨਹੀਂ, ਬਿਲਕੁਲ ਕੋਈ ਵੀ ਗੜਬੜੀ ਨਹੀਂ ਹੈਗੀ। ਸਾਰੇ ਭਾਈਚਾਰਕ ਤੌਰ ਤੇ ਸਾਰੇ ਇਕੱਠੇ ਨੇ, ਵਧੀਆ ਰਲ ਮਿਲ ਕੇ ਵੋਟਾਂ ਪਾ ਰਹੇ ਨੇ।
ਤੇ ਹੁਣ ਤੱਕ ਕਿੰਨੀਆਂ ਵੋਟਾਂ ਪੋਲ ਹੋ ਚੁੱਕੀਆਂ ਨੇ?
ਹੁਣ ਤੱਕ ਲਗਭਗ 1100 ਦੇ ਕਰੀਬ ਵੋਟ ਪੋਲ ਹੋ ਗਈ ਜੀ।
ਪ੍ਰਸ਼ਾਸਨ ਦੀ ਜਿਹੜੀ ਨਿਗਰਾਨੀ ਹੈ, ਉਹ ਕਿਹੋ ਜਿਹੀ ਹੈ?
ਪ੍ਰਸ਼ਾਸਨ ਦੀ ਨਿਗਰਾਨੀ ਬਹੁਤ ਵਧੀਆ ਹੈ।
ਪੂਰਾ ਵਧੀਆ ਸ਼ਲਾਘਾਯੋਗ ਕੰਮ ਕਰ ਰਹੇ ਨੇ ਮੁਲਾਜ਼ਮ।
ਕੋਈ ਪੱਖਪਾਤ ਵਾਲੀ ਉਹ ਤਾਂ ਨਹੀਂ ਦਿਸ ਰਹੀ ਇਹਨਾਂ 'ਚ?
ਨਹੀਂ, ਕੋਈ ਪੱਖਪਾਤ ਨਹੀਂ ਬਿਲਕੁਲ ਜੀ। ਇੱਥੋਂ ਤੱਕ ਕਿ ਅਸੀਂ ਪੋਲਿੰਗ ਬੂਥ ਤੇ ਬੈਠੇ ਜਿਹੜੇ ਕੰਟੀਜੈਂਟ ਆ, ਉਹ ਵੀ ਦੋ, ਸਿਰਫ ਦੋ ਬੈਠੇ ਆ, ਸਾਰੀਆਂ ਪਾਰਟੀਆਂ ਦਾ ਕੰਮ ਦੇਖ ਰਹੇ ਆ।
ਠੀਕ ਹੈ, ਮਿਹਰਬਾਨੀ।